ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ ਆਪਣੀ ਪੱਤ ਸੇਤੀ ਕਰ ਜਾਵੋ। ਦੇਖੋ, ਦੁਨੀਆ ਵਿੱਚ ਪੈਸਾ ਆਪਣੀ ਚਮਕ ਰੱਖਦਾ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ। ਦੁਨੀਆ ਦੇ ਵਿੱਚ ਪੈਸਾ ਆਪਣੀ ਚਮਕ ਰੱਖਦਾ ਹੈ। ਗੁਰਬਾਣੀ ਨੇ ਆਖਿਆ ਨਾ, ਇੱਕ ਨਿਹਾਲੀ ਪੈ ਸਵਣ ਇੱਕ ਉੱਪਰ ਰਹਿਣ ਖੜੇ। ਕਹਿੰਦੇ ਇੱਕ ਆਰਾਮ ਨਾਲ ਸੌਂਦੇ ਆ ਤੇ ਇੱਕ ਵਿਚਾਰੇ ਖੜ ਕੇ ਪਹਿਰਾ ਦਿੰਦੇ ਆ, ਹੈ ਤਾਂ ਦੋਨੇ ਹੀ ਬੰਦੇ ਨਾ। ਪਰ ਮਾਫ ਕਰਨਾ, ਜਿੱਦਾਂ ਦੁਨੀਆ ਚੋਂ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਉੱਥੇ ਇੱਜ਼ਤ ਪੈਸੇ ਕਰਕੇ ਨਹੀਂ, ਉੱਥੇ ਚੰਗੇ ਕੰਮਾਂ ਕਰਕੇ ਹੋਊਗੀ। ਉੱਥੇ ਦੁਨੀਆ ਵਿੱਚ ਵਿਚਰਨਾ ਕਿਵੇਂ ਸੀ। ਆ ਜਿਹੜੀ ਮਾਤਾ ਦੀ ਅੰਤਿਮ ਅਰਦਾਸ ਵਿੱਚ ਪਹੁੰਚਿਆ ਨਾ, ਮੈਨੂੰ ਬਾਈ ਸੁਖਰਾਜ ਸਿੰਘ ਦੱਸ ਰਿਹਾ ਸੀ, ਜਿਵੇਂ ਵਿਚਰਨਾ ਦੱਸਿਆ ਤੇ ਮੈਂ ਸੋਚ ਰਿਹਾ ਸੀ, ਮੈਂ ਕਿਹਾ ਇਹ ਬਿਰਲੀਆਂ ਮਾਵਾਂ ਦੇ ਹਿੱਸੇ ਇੱਦਾਂ ਦਾ ਜਿਹੜਾ ਜੀਵਨ ਹੈ ਉਹ ਆਉਂਦਾ। ਔਰਤ ਨੂੰ ਰਿਸ਼ਤੇ ਬਣਾਉਣੇ, ਸੰਭਾਲਣੇ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਘਰ ਨੂੰ ਸੰਭਾਲ ਕੇ ਰੱਖਣਾ, ਰਿਸ਼ਤਿਆਂ ਨੂੰ ਸੰਭਾਲ ਕੇ ਰੱਖਣਾ। ਜੇ ਸਹਿਨਸ਼ੀਲਤਾ ਹੈ ਫੇਰ ਹੀ ਔਰਤ ਕਿੰਨੇ ਰਿਸ਼ਤੇ ਸਿੰਜਦੀ ਹੈ। ਤੇ ਭਾਈ ਆਉਣਾ ਜਾਣਾ ਤਾਂ ਉਹਨੇ ਇੱਕ ਖੇਡ ਰਚਾਈ ਹੈ, ਰਹਿਣਾ ਕਿਸੇ ਨੇ ਨਹੀਂ, ਪਰ ਬੰਦੇ ਨੂੰ ਚੰਗੇ ਕੰਮਾਂ ਕਰਕੇ ਯਾਦ ਕੀਤਾ ਜਾਂਦਾ ਹੈ। ਨਹੀਂ ਤਾਂ ਵਿਛੋੜਾ ਤਾਂ ਸਰਬ ਵਿਆਪੀ ਹੈ। ਜਿੰਨੇ ਕੁ ਆਪਾਂ ਬੈਠੇ ਆ, ਖਿਆਲ ਕਰਿਓ, ਹਰ ਇੱਕ ਦਾ ਕੋਈ ਨਾ ਕੋਈ ਵਿਛੜਿਆ ਹੋਣਾ ਹੈ। ਕਿਸੇ ਦਾ ਭਰਾ ਨਹੀਂ ਹੋਣਾ ਦੁਨੀਆ ਵਿੱਚ, ਕਿਸੇ ਦੀ ਭੈਣ ਨਹੀਂ ਹੋਣੀ, ਕਿਸੇ ਦੀ ਮਾਂ ਨਹੀਂ ਹੋਣੀ, ਕਿਸੇ ਦਾ ਪਿਤਾ ਨਹੀਂ ਹੋਣਾ, ਕਿਸੇ ਦੇ ਬੱਚੇ ਨਹੀਂ ਹੋਣੇ, ਕਿਸੇ ਦਾ ਪਤੀ ਨਹੀਂ ਹੋਣਾ ਦੁਨੀਆ 'ਚ, ਕਿਸੇ ਦੀ ਪਤਨੀ ਨਹੀਂ ਹੋਣੀ, ਕਿ ਕੋਈ ਨਾ ਕੋਈ ਤਾਂ ਹੋਊਗਾ ਨਾ ਜਿਹਦੀ ਅਰਥੀ ਨੂੰ ਮੋਢਾ ਆਪਾਂ ਦਿੱਤਾ ਹੋਊਗਾ। ਸੋ ਅੱਜ ਆਪਾਂ ਜਿਵੇਂ ਮਾਤਾ ਜੀ ਦੀ ਅੰਤਿਮ ਅਰਦਾਸ ਵਿੱਚ ਪਹੁੰਚੇ ਹਾਂ, ਮਾਤਾ ਅੰਮ੍ਰਿਤ ਕੌਰ 70 ਕੁ ਸਾਲਾਂ ਦਾ ਸਰੀਰਕ ਜੀਵਨ ਜਿਉਂ ਕੇ ਅਚਨਚੇਤ ਹੀ ਕਹਿੰਦੇ ਯਕੀਨ ਹੀ ਨਹੀਂ ਹੋ ਰਿਹਾ ਵੀ ਇੱਦਾਂ ਉਹਨਾਂ ਦੀ ਮੌਤ ਵੀ ਹੋ ਗਈ, ਹੱਥੀਂ ਸ਼ਿਸ਼ਕਾਰ ਵੀ ਕਰਤਾ, ਅੱਜ ਭੋਗ ਵੀ ਪੈ ਜਾਣਾ ਹੈ। ਸਤਿਕਾਰਯੋਗ ਮਾਤਾ ਜੀ ਦੀ ਅੰਤਿਮ ਅਰਦਾਸ ਵਿੱਚ ਪਹੁੰਚੇ ਹਾਂ। ਮਾਤਾ ਅੰਮ੍ਰਿਤ ਕੌਰ ਜੀ 70 ਸਾਲਾਂ ਦਾ ਸਰੀਰਕ ਜੀਵਨ ਜਿਉਂ ਕੇ। ਵੈਸੇ ਨਾ ਕੁਦਰਤੀ ਗੱਲ ਹੈ, ਸਰੀਰ ਜਾਂਦੇ ਰਹਿੰਦੇ ਹੈ, ਪਰ ਇੱਕ ਆਪਣੇ ਕਿੱਡੇ ਮਹਾਨ ਕਥਾਵਾਚਕ ਗਿਆਨੀ ਪਿੰਦਰਪਾਲ ਸਿੰਘ ਜੀ ਹੋਏ, ਉਹਨਾਂ ਦੀ ਪਿੱਛੇ ਜੇ ਮਾਤਾ ਚੜ੍ਹਾਈ ਕਰ ਗਈ ਸੀ, ਤਾਂ ਉਹਨਾਂ ਨੇ ਇੱਕ ਗੱਲ ਲਿਖੀ, ਉਹ ਮੈਨੂੰ ਬੜੀ ਵਧੀਆ ਲੱਗੀ, ਮੈਂ ਨੋਟ ਕਰ ਲਈ, ਜੀ ਕਰਦਾ ਰਹਿੰਦਾ ਸੰਗਤਾਂ ਨਾਲ ਸਾਂਝੀ ਕਰੀਏ। ਉਹਨਾਂ ਨੇ ਲਿਖਿਆ, ਕਹਿੰਦਾ ਮੇਰੀ ਮਾਂ ਮਰੀ ਨਹੀਂ ਮੇਰੇ ਸਾਹਾਂ ਵਿੱਚ ਹੈ, ਮੇਰੀ ਮਾਂ ਮਰੀ ਨਹੀਂ ਮੇਰੇ ਰਾਹਾਂ ਵਿੱਚ ਹੈ, ਮੇਰੀ ਮਾਂ ਮਰੀ ਨਹੀਂ ਮੇਰੇ ਖੂਨ ਵਿੱਚ ਹੈ, ਮੇਰੀ ਮਾਂ ਮਰੀ ਨਹੀਂ ਮੇਰੇ ਸਕੂਨ ਵਿੱਚ ਹੈ, ਮੇਰੀ ਮਾਂ ਮਰੀ ਨਹੀਂ ਮੇਰੇ ਇਮਾਨ ਵਿੱਚ ਹੈ, ਮੇਰੀ ਮਾਂ ਮਰੀ ਨਹੀਂ ਮੇਰੀ ਜ਼ੁਬਾਨ ਵਿੱਚ ਹੈ। ਆ ਜੇ ਜੀਭ ਹੈ ਨਾ, ਜੀਭ ਰਾਹੀਂ ਬੋਲਦੇ ਆ, ਇਹ ਮਾਤਾ ਹੀ ਵਿੱਚ ਬੋਲ ਰਹੀ ਹੁੰਦੀ ਹੈ। ਤਾਂਹੀਓ ਵਿਦਵਾਨ ਨੇ ਲਿਖਿਆ, ਕਹਿੰਦਾ ਮੂੰਹੋਂ ਜਦੋਂ ਕਿਸੇ ਦਾ ਮੈਂ ਨਾਂ ਲੈਣਾ ਸਿੱਖਿਆ, ਰੱਬ ਕਹਿਣ ਨਾਲੋਂ ਪਹਿਲਾਂ ਮਾਂ ਕਹਿਣਾ ਸਿੱਖਿਆ। ਗੱਲ ਨਹੀਂ ਸੀ ਆਉਂਦੀ, ਮੂੰਹ ਖੋਲ੍ਹਣਾ ਨਹੀਂ ਆਉਂਦਾ ਸੀ, ਉਦੋਂ ਕਿਹਾ ਮਾਂ, ਜਦੋਂ ਬੋਲਣਾ ਨਹੀਂ ਆਉਂਦਾ ਸੀ ਪੈਰਾਂ ਤੇ ਬੈਠਣ ਤੋਂ ਪੈਰਾਂ ਤੇ ਖਲੋਣ ਤੱਕ, ਉਹ ਕਦੇ ਵੀ ਨਾ ਸੁੱਤੀ ਮੇਰੀ ਮਾਂ ਮੇਰੇ ਸੌਣ ਤੱਕ। ਮਾਂ ਨੂੰ ਮੈਂ ਦੇਖਿਆ ਫਰਿਸ਼ਤਾ ਨਹੀਂ ਦੇਖਿਆ, ਮਾਂ ਨਾਲੋਂ ਵੱਡਾ ਕੋਈ ਰਿਸ਼ਤਾ ਨਹੀਂ ਦੇਖਿਆ। ਬਣਾ ਬਣਾ ਬਾਹਾਂ ਦੀ ਪੀਂਘ ਤੂੰ ਝਟਾਉਂਦੀ ਰਹੀ। ਉਹਨਾਂ ਟਾਈਮਾਂ ਦੀਆਂ ਮਾਵਾਂ, ਕਿਉਂਕਿ ਅੱਜ ਮੰਮੀ ਡੈਡੀ ਦਾ ਜ਼ਮਾਨਾ ਹੈ ਥੋੜ੍ਹਾ ਜਿਹਾ, ਉਦੋਂ ਅਮੜੀ ਬਾਬਲ ਦਾ, ਬੀਬੀ ਭਾਪੇ ਦਾ ਜ਼ਮਾਨਾ ਕਹਿ ਲਓ, ਇਹ ਉਦੋਂ ਪਹਿਲਾਂ ਅਮੜੀ ਬਾਬਲ ਦਾ ਜ਼ਮਾਨਾ ਸੀ। ਅਮੜੀ ਬਾਬਲ ਤੋਂ ਬੀਬੀ ਭਾਪੇ ਤੇ ਆ ਗਏ, ਮੰਮੀ ਡੈਡੀ ਤੇ ਆ ਗਏ। ਜਿਵੇਂ ਜਿਵੇਂ ਗਾਹਾਂ ਜੇ ਚੱਲੀ ਜਾਂਦਾ, ਉਵੇਂ ਉਵੇਂ ਬੱਚਿਆਂ ਵਾਸਤੇ ਮਾਂ ਬਾਪ ਕੋਲੇ ਟਾਈਮ ਘਟੀ ਜਾਂਦਾ। ਤੇ ਪਹਿਲਾਂ ਵਾਲੀਆਂ ਮਾਵਾਂ ਬਾਰੇ ਵਿਦਵਾਨ ਲਿਖਦਾ ਹੈ, ਕਹਿੰਦਾ ਬਣਾ ਬਣਾ ਬਾਹਾਂ ਦੀ ਪੀਂਘ ਤੂੰ ਝਟਾਉਂਦੀ ਰਹੀ, ਉਂਗਲਾਂ ਨੂੰ ਫੜ ਫੜ ਤੁਰਨਾ ਸਿਖਾਉਂਦੀ ਰਹੀ। ਅੱਜ ਭਾਵੇਂ ਘੁੰਮਦਾ ਜਹਾਨ ਮਾਏ ਮੇਰੀਏ, ਭੁੱਲਦਾ ਨਹੀਂ ਤੇਰੇ ਮੈਂ ਅਹਿਸਾਨ ਮਾਏ ਮੇਰੀਏ। ਜ਼ਿੰਦਗੀ ਤਾਂ ਰਹੀ ਮਾਏ ਤੇਰਾ ਨਿੱਘ ਮਾਣਦੀ, ਮੈਨੂੰ ਨਾ ਕੋਈ ਲੋੜ ਰਹੀ ਤੀਰਥਾਂ ਤੇ ਜਾਣ ਦੀ। ਤੇਰੇ ਵਿੱਚੋਂ ਦਿਸੇ ਭਗਵਾਨ ਮਾਏ ਮੇਰੀਏ, ਭੁੱਲਦਾ ਨਹੀਂ ਤੇਰੇ ਮੈਂ ਅਹਿਸਾਨ ਮਾਏ ਮੇਰੀਏ। ਬੜੀ ਭਾਈ ਚੰਗੇ ਸੁਭਾਅ ਦੀ ਮਾਲਕ ਸੀ ਮਾਤਾ। ਮੈਂ ਸੋਚਦਾ ਔਰਤ ਦਾ ਪੇਕਿਆਂ ਨਾਲ ਕਿੱਡਾ ਗੂੜ੍ਹਾ ਰਿਸ਼ਤਾ ਹੁੰਦਾ। ਹੀ ਬੇਨਤੀ ਕਰਕੇ ਸਮਾਪਤੀ ਕਰਦਾ, ਸਮਾਂ ਹੋ ਗਿਆ। ਔਰਤ ਦੀ ਡੋਲੀ ਵੀ ਦੇਖੋ, ਔਰਤ ਦੀ ਜ਼ਿੰਦਗੀ ਦਾ ਸਫ਼ਰ ਕਹੇ ਜਾਏ, ਮਾਂ ਦੀ ਕੁੱਖ ਤੋਂ ਲੈ ਕੇ ਡੋਲੀ ਦਾ ਸਫ਼ਰ ਤੇ ਡੋਲੀ ਤੋਂ ਲੈ ਕੇ ਅਰਥੀ ਦਾ ਸਫ਼ਰ। ਅਰਥੀ ਮਾਂ ਦੀ ਕੁੱਖ ਤੋਂ ਲੈ ਕੇ ਡੋਲੀ ਦਾ ਸਫ਼ਰ ਸ਼ੁਰੂ ਹੋਇਆ। ਸਰਦਾਰ ਹਰਦੇਵ ਸਿੰਘ ਜੀ ਚੇਅਰਮੈਨ ਸਾਹਿਬ ਹੋਰਾਂ ਦਾ ਪੱਲਾ ਫੜ ਕੇ ਸਨੱਗਰ ਵਿੱਚ ਪਹੁੰਚੇ। ਔਰ ਸੇ ਸਨੱਗਰ ਤੋਂ ਫਿਰ ਐਂ ਕਹਿ ਲਓ ਵੀ ਆਹ ਜਿਹੜਾ ਅਰਥੀ ਦਾ ਸਫ਼ਰ ਸੀ ਉਹ ਪੂਰਾ ਹੋ ਗਿਆ। ਪੇਕਿਆਂ ਬਾਰੇ ਵਿਦਵਾਨ ਨੇ ਬੜਾ ਤਕੜੀ ਗੱਲ ਲਿਖੀ ਹੈ, ਕਹਿੰਦਾ ਮੇਰੀ ਮਾਂ ਵੀ ਕਦੇ ਧੀ ਸੀ ਤੇ ਸਾਰੇ ਘਰ ਦੀ ਪਰੀ ਸੀ। ਕਹਿੰਦਾ ਮੇਰੀ ਮਾਂ ਵੀ ਕਦੇ ਧੀ ਸੀ ਤੇ ਸਾਰੇ ਘਰ ਦੀ ਪਰੀ ਸੀ, ਫਿਰ ਬਣੀ ਭੈਣ ਵੀਰ ਦੀ ਖੇਡੀ ਕਿੱਕਲੀ ਕਲੀਰ ਦੀ, ਫਿਰ ਬਣੀ ਭੈਣ ਵੀਰ ਦੀ ਖੇਡੀ ਕਿੱਕਲੀ ਕਲੀਰ ਦੀ। ਬਾਬਲ ਦੀ ਉਹ ਪੱਗ ਸੀ, ਬਸ ਉਹੀ ਉਹਦਾ ਰੱਬ ਸੀ। ਬਾਬਲ ਦੀ ਉਹ ਪੱਗ ਸੀ ਤੇ ਉਹੀ ਉਹਦਾ ਰੱਬ ਸੀ। ਵਿਆਹੀ ਚਾਵਾਂ ਨਾਲ ਸੀ, ਤੁਰ ਗਈ ਘਰ ਨੂੰ ਸੰਭਾਲਦੀ। ਹੁਣ ਤੱਕ ਤੰਦੂਰ ਤੇ ਰੋਟੀਆਂ ਲਾਹ ਲਾ ਕੇ ਪਰਿਵਾਰ ਨੂੰ ਖਵਾਉਂਦੀ ਸੀ। ਕਹਿੰਦਾ ਵਿਆਹੀ ਚਾਵਾਂ ਨਾਲ ਸੀ, ਮੁੱਕ ਗਈ ਘਰ ਨੂੰ ਸੰਭਾਲਦੀ। ਸੂਟ ਪੇਕਿਆਂ ਦਾ ਆ ਗਿਆ, ਅਖੀਰਲੇ ਬਸਤਰ, ਸੂਟ ਪੇਕਿਆਂ ਦਾ ਆ ਗਿਆ, ਇੱਕ ਜੁਗ ਨੂੰ ਮੁਕਾ ਗਿਆ ਤੇ ਸਭ ਨੂੰ ਰਵਾ ਗਿਆ। ਸੂਟ ਪੇਕਿਆਂ ਦਾ ਆ ਗਿਆ, ਇੱਕ ਜੁਗ ਨੂੰ ਮੁਕਾ ਗਿਆ ਤੇ ਸਾਰਿਆਂ ਨੂੰ ਰਵਾ ਗਿਆ। ਸੋ ਭਾਈ ਵਾਹਿਗੁਰੂ ਇਹੋ ਜਿਹੀ ਦੇਵਤਿਆਂ ਵਰਗੀ ਮਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਪਿੱਛੇ ਮਹਾਰਾਜ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਮੈਂ ਬਾਈ ਜਸਵਿੰਦਰ ਸਿੰਘ ਜੀ ਜੁਗਨੂ ਤੇ ਬੀਬੀ ਗੁਰਪ੍ਰੀਤ ਕੌਰ ਪੁੱਤਰ ਤੇ ਨੂੰਹ ਨੂੰ, ਭੈਣਾਂ ਨੂੰ ਵੀ ਬੀਬੀ ਪਰਮਜੀਤ ਕੌਰ ਨੂੰ ਤੇ ਕਰਮਜੀਤ ਕੌਰ ਨੂੰ ਬੇਨਤੀ ਕਰਕੇ ਜਾਊਂਗਾ, ਭਾਣਾ ਮੰਨਣ ਦਾ ਮਤਲਬ ਕੀ ਹੈ? ਆਪਣੇ ਆਪ ਨੂੰ ਸੰਭਾਲ ਲੈਣਾ। ਸਾਡੇ ਧਰਮ ਵਿੱਚ ਭਾਣਾ ਮੰਨ ਕੇ ਦੇਖੋ ਕਿਵੇਂ ਸੰਭਾਲਿਆ ਗੁਰੂ ਗੋਬਿੰਦ ਸਿੰਘ ਨੇ ਆਪਣੇ ਆਪ ਨੂੰ, ਕਿਵੇਂ ਸੰਭਾਲਿਆ ਮਾਤਾ ਗੰਗਾ ਨੇ ਪੰਜਵੇਂ ਪਾਤਸ਼ਾਹ ਜੀ ਦੀ ਸ਼ਹੀਦੀ ਤੋਂ ਬਾਅਦ। ਭਾਣਾ ਮੰਨਣ ਦਾ ਮਤਲਬ ਹੀ ਕਿਵੇਂ ਜਲਦੀ ਜਲਦੀ ਆਪਾਂ ਆਪਣੇ ਆਪ ਨੂੰ ਜਿੰਨਾ ਛੇਤੀ ਸੰਭਾਲ ਲਾਂਗੇ, ਗੱਡੀ ਲੀਹ ਤੇ ਆ ਜਾਂਦੀ ਹੈ ਜ਼ਿੰਦਗੀ ਦੀ। ਤੇ ਜਿਨ੍ਹਾਂ ਨੂੰ ਭਾਈ ਭਾਣਾ ਨਹੀਂ ਮੰਨਣਾ ਆਉਂਦਾ, ਉਹ ਕੰਧਾਂ ਨਾਲ ਟੱਕਰਾਂ ਮਾਰਦੇ ਹੈ। ਹੁਣ ਹੈ ਤਾਂ ਵਿਛੋੜਾ ਹੈ, ਜੀਵਨ ਸਾਥੀ ਤੋਂ ਐਦੂੰ ਵੱਡਾ ਦੁੱਖ ਕੀ ਹੈ ਜਿਹਦਾ ਜੀਵਨ ਸਾਥੀ ਵਿਛੜ ਜਾਂਦਾ ਹੈ। ਜ਼ਿੰਦਗੀ 'ਚ ਕਿੰਨੀਆਂ ਹੀ ਰੌਣਕਾਂ ਹੋਣ, ਦਿਲ ਉਦਾਸ ਰਹਿਣ ਲੱਗ ਜਾਂਦਾ ਬੰਦੇ ਦਾ।
ਪਿੱਛੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਮਾਂ ਦਾ ਰੁਤਬਾ ਸਭ ਤੋਂ ਉੱਚਾ, ਬੰਦਾ ਸਦਾ ਪਛਾਣੇ। ਬਣਨਾ ਜੋ ਇਨਸਾਨ ਲੋਚਦਾ, ਉਹੀ ਸਦਾ ਰੰਗ ਮਾਣੇ। ਹਰ ਬਿਪਤਾ ਵਿੱਚ ਅੱਗਾ ਲੈ ਕੇ, ਹਰ ਬਿਪਤਾ ਵਿੱਚ ਅੱਗਾ ਲੈ ਕੇ ਦੇਵੇ ਠੰਡੜੀ ਛਾਂ ਵੇ ਲੋਕੋ। ਓਏ ਤਾਈਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਐ ਮਾਂ ਵੇ ਲੋਕੋ। ਤਾਈਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਐ ਮਾਂ ਵੇ ਲੋਕੋ।